10 ਮਿੰਟ ਪਤੰਗ ਉਡਾਓ ਤੇ ਜਿੱਤੋ 2 ਲੱਖ ਰੁਪਏ ਦਾ ਇਨਾਮ। ਦੋਸਤੋ, ਫਿਰੋਜ਼ਪੁਰ ਵਿਖੇ 10 ਤੇ 11 ਫਰਵਰੀ 2024 ਨੂੰ ਬਸੰਤ ਪੰਚਮੀ ਪਤੰਗ ਮੇਲਾ ਕਰਵਾਇਆ ਜਾ ਰਿਹਾ ਹੈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੋਸਤੋ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿਖੇ 10 ਤੇ 11 ਫਰਵਰੀ ਨੂੰ ਬਸੰਤ ਪੰਚਮੀ ਪਤੰਗ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ 6 ਵੱਖ-ਵੱਖ ਵਰਗਾਂ ਦੇ ਮੁਕਾਬਲੇ ਕਰਵਾਏ ਜਾਣਗੇ ਅਤੇ 25,000 ਰੁਪਏ ਤੋਂ ਲੈ ਕੇ 2 ਲੱਖ ਰੁਪਏ ਤੱਕ ਦੇ ਇਨਾਮ ਦਿੱਤੇ ਜਾਣਗੇ। ਪਹਿਲਾ ਵਰਗ 10 ਤੋਂ 18 ਸਾਲ ਤੱਕ ਦੇ ਲੜਕਿਆਂ ਲਈ ਹੋਵੇਗਾ, ਜਿਸ ਵਿੱਚ ਜੇਤੂ ਰਹਿਣ ਵਾਲੇ ਨੂੰ 25,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਇਸ ਮੁਕਾਬਲੇ ਦਾ ਨਾਮ ਪੇਚਾ ਪਤੰਗ ਕੱਟਣਾ ਚੈਲੰਜ ਹੋਵੇਗਾ। ਇਸ ਵਿੱਚ ਜੋ ਉਮੀਦਵਾਰ ਸਾਰੀਆਂ ਪਤੰਗਾਂ ਕੱਟਣ ਤੋਂ ਬਾਅਦ ਅਖੀਰ ਵਿੱਚ ਰਹਿ ਜਾਵੇਗਾ, ਉਸ ਨੂੰ ਜੇਤੂ ਐਲਾਨ ਦਿੱਤਾ ਜਾਵੇਗਾ। ਦੂਜਾ ਵਰਗ 10 ਤੋਂ 18 ਸਾਲ ਤੱਕ ਦੀਆਂ ਲੜਕੀਆਂ ਦੇ ਲਈ ਹੈ ਅਤੇ ਇਸ ਲਈ ਵੀ ਇਨਾਮ ਰਾਸ਼ੀ 25,000 ਰੁਪਏ ਹੈ। ਤੀਸਰਾ ਵਰਗ 18 ਸਾਲ ਤੋਂ ਵੱਧ ਵਾਲੇ ਪੁਰਸ਼ਾਂ ਲਈ ਹੈ, ਜਿਸ ਦੀ ਇਨਾਮ ਰਾਸ਼ੀ 1 ਲੱਖ ਰੁਪਏ ਹੈ ਅਤੇ ਚੌਥਾ ਵਰਗ 18 ਸਾਲ ਤੋਂ ਵੱਧ ਇਸਤਰੀਆਂ ਲਈ ਹੈ, ਜਿਸ ਲਈ ਇਨਾਮ ਰਾਸ਼ੀ 1 ਲੱਖ ਰੁਪਏ ਹੈ। ਪੰਜਵਾਂ ਵਰਗ NRI ਲਈ ਹੈ, ਜਿਸ ਲਈ ਇਨਾਮ ਰਾਸ਼ੀ 51,000 ਰੁਪਏ ਹੈ। ਦੂਜਾ ਮੁਕਾਬਲਾ ਸਭ ਤੋਂ ਵੱਡਾ ਪਤੰਗਬਾਜ਼ ਚੈਲੰਜ ਹੋਵੇਗਾ, ਜਿਸ ਵਿੱਚ ਸਭ ਤੋਂ ਵੱਡੇ ਪਤੰਗ ਉਡਾਉਣ ਵਾਲੇ ਪ੍ਰਤੀਯੋਗੀ ਨੂੰ ਵਿਜੇਤਾ ਘੋਸ਼ਿਤ ਕੀਤਾ ਜਾਵੇਗਾ। ਇਹ ਜ਼ਰੂਰੀ ਹੋਵੇਗਾ ਕਿ ਪ੍ਰਤੀਯੋਗੀ ਆਪਣਾ ਪਤੰਗ ਲਗਾਤਾਰ 10 ਮਿੰਟ ਲਈ ਉਡਾਉਣ। ਜੋ ਪ੍ਰਤੀਯੋਗੀ ਆਪਣਾ ਪਤੰਗ ਲਗਾਤਾਰ 10 ਮਿੰਟ ਤੱਕ ਨਹੀਂ ਉਡਾ ਪਾਵੇਗਾ, ਉਸ ਨੂੰ ਅਯੋਗ ਕਰਾਰ ਕਰ ਦਿੱਤਾ ਜਾਵੇਗਾ। ਇਸ ਮੁਕਾਬਲੇ ਵਿੱਚ ਜੇਤੂ ਨੂੰ 2 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਪ੍ਰਤੀਯੋਗੀ ਪਤੰਗ ਅਤੇ ਡੋਰ ਆਪ ਹੀ ਲੈ ਕੇ ਆਉਣ। ਪ੍ਰਤੀਯੋਗੀ ਕੇਵਲ ਕਾਗਜ਼ ਜਾਂ ਕੱਪੜੇ, ਫੈਬਰਿਕ ਵਰਗੀਆਂ ਵਾਤਾਵਰਨ ਅਨੁਕੂਲਤ ਚੀਜ਼ਾਂ ਨਾਲ ਬਣੇ ਪਤੰਗ ਹੀ ਵਰਤ ਸਕਣਗੇ। ਕੋਈ ਵੀ ਪ੍ਰਤੀਯੋਗੀ ਚਾਈਨੀਜ਼ ਮਾਂਝਾ ਡੋਰ ਅਤੇ ਪਲਾਸਟਿਕ ਪੋਲੀਥੀਨ ਨਾਲ ਬਣੇ ਪਤੰਗ ਦੀ ਵਰਤੋਂ ਨਹੀਂ ਕਰ ਸਕਦੇ। ਕੋਈ ਵੀ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਰੈਫਰੀ ਵੱਲੋਂ ਉਸ ਨੂੰ ਅਯੋਗ ਕਰਾਰ ਕਰ ਦਿੱਤਾ ਜਾਵੇਗਾ। ਇਹਨਾਂ ਮੁਕਾਬਲਿਆਂ ਲਈ ਤੁਸੀਂ ਵੈਬਸਾਈਟ kitefestivalferozepur2024.in ਤੇ ਰਜਿਸਟਰ ਕਰਵਾ ਸਕਦੇ ਹੋ ਅਤੇ ਇਹਨਾਂ ਮੁਕਾਬਲਿਆਂ ਸੰਬੰਧੀ ਵੈਬਸਾਈਟ ਅਤੇ ਫੋਨ ਨੰਬਰ 98151 99099 ਅਤੇ 01632 244054 ਤੇ ਸੰਪਰਕ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।